शुरू करेंगे, शुरू कर।
जन गण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंगा। विंध्य हिमाचल यमुना गंगा उच्छल जलधि तरंगा। तव शुभ नामे जागे, तव शुभ आशीष मागे। गाहे तब जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
ਹਾਂ, ਤੁਸੀਂ ਵੀ ਚਾਹੇ ਗਾਰਡ ਬਗਲ ਛ ਤੁਸੀਂ ਵੀ ਤੁਸੀਂ ਵੀ ਹਾਂ, ਤੁਸੀਂ
ਇੱਕ ਲੱਖ में देने चलेगा दाहिने मुड़ सामने से चल।
ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ, ਦੀਵਾਨ ਸਿੰਘ ਕਾਲੇ ਪਾਣੀ, ਸ਼ਹੀਦ ਊਧਮ ਸਿੰਘ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਸੰਘਰਸ਼ਾਂ ਕਾਰਨ ਹੀ ਅੱਜ ਅਸੀਂ ਆਜ਼ਾਦ ਮੁਲਕ ਦੇ ਵਾਸੀ ਹਾਂ। ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਘਰਸ਼ ਦੌਰਾਨ ਪੰਜਾਬੀਆਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਹਨ। ਸਾਡੇ ਇਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਸਿਜਦਾ ਕਰਨ ਦੇ ਨਾਲ-ਨਾਲ ਮੈਂ ਆਜ਼ਾਦੀ ਤੋਂ ਬਾਅਦ ਸਰਹੱਦਾਂ ਦੀ ਰਾਖੀ ਕਰਦਿਆਂ ਸ਼ਹਾਦਤ ਦਾ ਜਾਮ ਪੀਣ ਵਾਲੇ ਸਾਡੇ ਸੈਨਿਕਾਂ ਨੂੰ ਵੀ ਨਮਨ ਕਰਦੀ ਹਾਂ। ਸਾਡੇ ਮਹਾਨ ਸੁਤੰਤਰਤਾ ਸੰਗਰਾਮੀ ਸ਼ਹੀਦ ਭਗਤ ਸਿੰਘ ਜੀ ਵੱਲੋਂ ਜਿਸ ਤਰ੍ਹਾਂ ਦੇ ਭਾਰਤ ਦੀ ਕਲਪਨਾ ਕੀਤੀ ਸੀ ਅਤੇ ਉਸ ਸੁਪਨੇ ਨੂੰ ਸੱਚ ਕਰਨ ਲਈ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਜੋ ਸਾਨੂੰ ਸੰਵਿਧਾਨ ਘੜ ਕੇ ਦਿੱਤਾ ਸੀ, ਉਸੇ ਤੋਂ ਸੇਧ ਲੈ ਕੇ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਪੰਜਾਬ ਅੱਗੇ ਵਧ ਰਿਹਾ ਹੈ। ਅੱਜ ਦਾ ਦਿਨ ਸਾਡੇ ਸਾਰਿਆਂ ਲਈ ਇੱਕ ਨਵੇਂ ਅਤੇ ਰੰਗਲੇ ਪੰਜਾਬ ਦੀ ਸਿਰਜਣਾ ਦਾ ਸੁਪਨਾ ਲੈ ਕੇ ਉਸ ਨੂੰ ਪੂਰਾ ਕਰਨ ਦਾ ਸੰਕਲਪ ਲੈਣ ਦਾ ਵੀ ਦਿਨ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਸ਼ਹੀਦਾਂ ਵੱਲੋਂ ਦਿਖਾਏ ਰਸਤੇ ਤੇ ਚੱਲ ਕੇ ਪੰਜ ਦਰਿਆਵਾਂ ਦੀ ਇਸ ਧਰਤੀ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਲਈ ਦਿਨ ਰਾਤ ਸੇਵਾ ਕਰਦੇ ਰਹਾਂਗੇ। ਅਖੀਰ ਵਿੱਚ ਮੈਂ ਮੁੜ ਸਾਰੇ ਮਹਾਨ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੀ ਹੋਈ ਪੰਜਾਬ ਅਤੇ ਦੇਸ਼ ਦੀ ਖੁਸ਼- ਖੁਸ਼ਹਾਲੀ ਤੇ ਤਰੱਕੀ ਦੀ ਕਾਮਨਾ ਕਰਦੀ ਹਾਂ। ਜੈ ਹਿੰਦ।
ਇਹਨਾਂ ਤੋਂ ਬਾਅਦ ਸਰਦਾਰ ਸ਼ਮਸ਼ੇਰ ਸਿੰਘ ਜੀ, ਸੁਪੁੱਤਰ ਸਰਦਾਰ ਅਛਰਾ ਸਿੰਘ, ਵਿਸ਼ੇਸ਼ ਤੌਰ ਤੇ ਤਾੜੀ ਮਾਰਦਿਆ ਕਰੋ। ਇਹਨਾਂ ਤੋਂ ਬਾਅਦ ਸਰਦਾਰ ਮਿਲਖਾ ਸਿੰਘ ਜੀ, ਪੁੱਤਰ ਸਰਦਾਰ ਗੁਲਾਬ ਸਿੰਘ, ਵਾਸੀ ਪਿੰਡ ਭੁੱਲ।
ਉਹਨਾਂ ਦੇ ਜੇ ਪਰਿਵਾਰਕ ਮੈਂਬਰ ਆਏ ਨੇ ਜ਼ਰੂਰ। ਸੋ ਸਾਡੇ ਦਰਮਿਆਨ ਜਿਹੜੇ ਜੋਗਿੰਦਰ ਸਿੰਘ ਜੀ, ਜਿਹੜੇ ਪਿੰਡ ਰਾਮਪੁਰ ਛੰਨਾ, ਸਿਪਾਹੀ ਪ੍ਰੀਤਮ ਸਿੰਘ ਜੀ ਪਿੰਡ ਨਿਆਮਤਪੁਰ, ਉਹਨਾਂ ਦੇ ਪਰਿਵਾਰਕ ਮੈਂਬਰ ਵਿਸ਼ੇਸ਼ ਸਨਮਾਨ। ਤਾੜੀ ਮਾਰ ਦਿਆ ਕਰੋ ਜੀ। ਤੇ ਇਹਨਾਂ ਤੋਂ ਬਾਅਦ ਤਹਿਸੀਲਦਾਰ ਸਾਹਿਬ, ਜਿਨ੍ਹਾਂ ਦਾ ਇਸ ਸਮਾਗਮ ਦੇ ਪ੍ਰਬੰਧਾਂ ਲਈ ਵੱਡਾ, ਸਰਦਾਰ ਲਵਦੀਪ ਸਿੰਘ ਜੀ, ਸੋ ਵੱਡੇ ਸਹਿਯੋਗੀ ਸਾਡੇ। ਇਹਨਾਂ ਤੋਂ ਬਾਅਦ ਸਰਦਾਰ ਸਰਬਜੀਤ ਸਿੰਘ ਈਓ ਕਰਨਗੇ। ਇਹਨਾਂ ਤੋਂ ਬਾਅਦ ਲਖਵੀਰ ਚੰਦ ਜੀ ਐਕਸਾਈਜ਼ ਅਫਸਰ, ਉਹ ਵੀ ਆਪਣਾ ਸਨਮਾਨ ਹਾਸਲ ਕਰਨਗੇ। ਇਹਨਾਂ ਤੋਂ ਬਾਅਦ food and supply Singh ji ETT, ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਸਲੇਮਪੁਰ, ਮਿਸ਼ਨ ਸਮਰੱਥ ਤੋਂ ਵੱਡੇ ਸਹਿਯੋਗੀ ਨੇ ਸਾਡੇ। ਉਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਮਰ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੇ ਇਸ ਪ੍ਰੋਗਰਾਮ ਲਈ ਆਪਣਾ ਸਹਿਯੋਗ ਦਿੱਤਾ। ਕਈ ਵਾਰ ਨਾਮ ਸਟੇਜ ਤੋਂ ਰਹਿ ਜਾਂਦਾ ਹੈਗਾ। ਸੋ ਨੰਬਰਦਾਰ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ।
ਦਿਵਸ ਦੇ ਮੌਕੇ ਤੇ ਮੈਂ ਆਪ ਸਾਰੇ ਮਲੇਰਕੋਟਲਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਆਪ ਸਭ ਨੂੰ ਇਹੀ ਅਪੀਲ ਕਰਦੀ ਅਪੀਲ ਕਰਦੀ ਹਾਂ ਕਿ ਹਮੇਸ਼ਾ ਆਸ-ਪਾਸ ਆਪਣਾ ਮਾਹੌਲ ਅੱਛਾ ਬਣਾਈ ਰੱਖੋ ਤੇ ਜੋ ਸਾਡੇ ਆਜ਼ਾਦੀ ਦੇ ਬਹੁਤ ਬੜੇ ਬੜੇ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਵਾਈ ਹੈ, ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲੋ ਤੇ ਆਪਣਾ ਆਲਾ ਦੁਆਲਾ ਸਾਫ਼ ਰੱਖੋ। ਜੋ ਅੱਜ ਦੇ ਸਮੇਂ ਦੀ ਸਭ ਤੋਂ ਬੜੀ ਡਿਮਾਂਡ ਹੈ ਕਿ ਤੁਸੀਂ ਆਪਣੇ ਆਸ-ਪਾਸ ਜਿੰਨੇ ਵੀ ਕੋਈ ਵੀ ਕਿਸੇ ਕਿਸਮ ਦਾ ਨਸ਼ਾ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਦੇ ਲਈ ਪ੍ਰੇਰਿਤ ਕਰੋ ਕਿ ਆਪਣੀ ਹੈਲਥ ਨੂੰ ਸ ਅੱਛਾ ਰੱਖੋ, ਅੱਛਾ ਸਮਾਜ ਬਣਾਓ, ਅੱਛਾ ਆਲਾ ਦੁਆਲਾ ਸਾਫ਼ ਰੱਖੋ ਤੇ ਆਪਣੇ ਜੋ ਵੀ ਸਾਡੇ ਮਹਾਨ ਸ਼ਖਸੀਅਤਾਂ ਹੈ, ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੋ। ਮੈਂ ਇੱਕ ਵਾਰੀ ਫੇਰ ਸਭ ਨੂੰ ਆਪ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਮੈਡਮ ਜੀ, ਇੱਕ ਤੁਹਾਨੂੰ ਪਿਛਲੇ ਸਾਲ ਇਸ ਦਿਨ ਇੱਕ ਯਾਦ ਕਰਾਇਆ ਸੀਗਾ ਵੀ ਨਜਾਇਜ਼ ਕਬਜ਼ੇ ਹੋ ਰਹੇ ਨੇ ਅਮਰਗੜ੍ਹ ਦੇ ਵਿੱਚ, ਨਾ ਮਿਊਨਿਸਪਲ ਕਮੇਟੀ ਤੋਂ ਪਾਸ ਨੇ ਤੇ ਨਾ ਹੀ ਮਿਊਨਿਸਪਲ ਕਮੇਟੀ ਰੋਕ ਰਹੀ ਹੈ।
ਹਾਂਜੀ ਹਾਂਜੀ ਹੂੰ
ਤੁਹਾਡੇ ਵੀ ਧਿਆਨ 'ਚ ਲਿਆਂਦਾ ਸੀ, ਡੀ ਸਾਹਿਬ ਨੇ ਤੁਹਾਨੂੰ ਮੈਸੇਜ ਕੀਤਾ ਸੀ।
ਹੂੰ
ਚਾਰ ਚਾਰ ਮੰਜ਼ਲੀਆਂ ਇਮਾਰਤਾਂ ਬਣ ਗਈਆਂ, ਕੀ ਅਮਰਗੜ੍ਹ ਦਾ ਇਹੀ ਹਾਲ ਰਹੂਗਾ ਜੀ ਪ੍ਰਸ਼ਾਸਨ?
ਨਹੀਂ, ਦੇਖੋ, ਮੇਰੀ ਗੱਲ ਸੁਣੋ, ਇਸ ਵਕਤ ਜਿਹੜੇ ਵੀ ਤੁਹਾਡੇ ਕੋਲ ਇਸ ਤਰ੍ਹਾਂ ਦੇ ਕੋਈ ਕੇਸ ਹੈਗੇ ਆ, ਤੁਸੀਂ ਮੇਰੇ ਕੋਲ ਲਿਆਓ, ਮੈਂ ਹੁਣ ਬੈਠ ਕੇ ਇੱਥੇ।
ਮੈਡਮ, ਤੁਹਾਡੇ ਕੋਲ ਹੀ ਲਿਆਂਦਾ ਸੀਗਾ ਜੀ।
ਨਹੀਂ, ਮੈਨੂੰ ਇਸ ਟਾਈਮ ਤਾਂ ਹੁਣ ਵਕਤ ਯਾਦ ਨਹੀਂ ਹੈਗਾ। ਜ਼ਰੂਰ ਮੈਂ ਉਹਨਾਂ ਨੂੰ ਭੇਜਿਆ ਹੋਏਗਾ ਡੀਸੀ ਸਾਹਿਬ ਨੂੰ ਜਾਂ ਈਓ ਦੇ ਧਿਆਨ ਵਿੱਚ ਲਿਆਂਦਾ ਹੋਏਗਾ, ਬਟ ਇੱਕ ਵਾਰੀ ਤੁਸੀਂ ਮੈਨੂੰ ਦੁਬਾਰਾ ਐਪਲੀਕੇਸ਼ਨ ਦੇ ਦਿਓ, ਮੈਂ ਉਸ ਚੀਜ਼ ਨੂੰ, ਤੁਸੀਂ ਵੀ ਇਨ ਟੱਚ ਰਹੋ।
ਮੈਡਮ, ਪ੍ਰੈਸ ਥੋੜਾ ਜਿਹਾ ਐਪਲੀਕੇਸ਼ਨ ਦਊਗੀ, ਅਸੀਂ ਤਾਂ ਹਾਈਲਾਈਟ ਕਰਨਾ ਜੀ।
ਹਾਂ, ਤੁਸੀਂ ਚਲੋ ਕੋਈ ਵੀ ਐਪਲੀਕੇਸ਼ਨ ਨਹੀਂ ਤਾਂ ਤੁਸੀਂ ਇੱਕ ਅਖਬਾਰ 'ਚ ਜੋ ਵੀ ਤੁਹਾਡੀ ਕਟਿੰਗ ਗਈ ਹੋਈ ਹੈ, ਉਹ ਮੈਨੂੰ ਦੇ ਦਿਓ, ਮੈਂ ਉਸ ਚੀਜ਼ ਨੂੰ ਇਨ ਟੱਚ ਰਵਾਂਗੀ।
ਇੱਕ ਮੈਡਮ ਤੁਹਾਨੂੰ ਪੰਜ ਸੱਤ ਦਾ ਵੀ ਦਿੱਤਾ ਸੀਗਾ ਜੀ ਅਸੀਂ ਮੈਟਰ, ਉਹ ਵੀ
ਪੰਚ ਸਾਹਿਬ ਦਾ ਮੈਂ ਨਾਲ ਦੀ ਨਾਲ ਜੇ ਉਹਨੂੰ ਭੇਜ ਦਿੱਤਾ ਸੀਗਾ ਤੇ ਉਸ ਤੋਂ ਫਿਰ ਲਿਖ ਕੇ ਆਇਆ ਸੀਗਾ, ਅਸੀਂ ਕਾਰਵਾਈ ਕਰ ਰਹੇ ਹਾਂ। ਤੁਹਾਨੂੰ ਪਤਾ ਹੋਏਗਾ, ਚੇਅਰਮੈਨ ਸਾਹਿਬ ਵੀ ਗਏ ਸੀਗੇ ਉੱਥੇ।
ਉਹ 'ਤੇ ਕੀ ਕਾਰਵਾਈ ਹੋ ਰਹੀ ਹੈ ਜੀ? ਕੀ ਕਾਰਵਾਈ ਹੋ ਰਹੀ ਹੈ?
ਚੇਅਰਮੈਨ ਸਾਹਿਬ ਗਏ ਸੀਗੇ ਉੱਥੇ, ਤੁਸੀਂ ਵੀ ਦੇਖਿਆ ਹੋਣਾ ਅਖਬਾਰਾਂ ਦੇ ਵਿੱਚ ਵੀ ਫੋਟੋਆਂ ਤੁਸੀਂ ਲਗਾਈਆਂ ਹੋਈਆਂ ਸਾਰਿਆਂ ਨੇ।
ਮੈਡਮ, ਪੰਜ ਸੱਤ ਦੀ ਤਾਂ ਹੋਰ ਵੀ ਗੱਲ ਸਾਹਮਣੇ ਆਈ ਹੈ, ਇੱਕ ਸੌ ਬਵੰਜਾ ਤਰਵੰਜਾ ਬੋਰੀਆਂ ਉਹਨੇ ਮਤਲਬ ਉਹ ਟਰੱਕ ਕੇ ਲਿਆ
ਹਾਂ
ਬਾਹਰ ਦੀ ਬਾਹਰ ਟਰੱਕ ਗਾਇਬ
ਬਾਹਰ।
ਤੁਹਾਡੀ ਇਨਕੁਆਇਰੀ ਲੱਗਣ ਤੋਂ ਬਾਅਦ ਫਿਰ ਇੱਕ ਸੌ ਸੱਠ ਬੋਰੀਆਂ ਵੇਚਤੀਆਂ।
ਕਰਤਾ ਜੀ।
ਹਾਂ ਦੇਖੋ, ਇਹ ਸਾਰੀਆਂ ਚੀਜ਼ਾਂ ਨਾ ਚੇਅਰਮੈਨ ਸਾਹਿਬ ਦੇ ਧਿਆਨ ਵਿੱਚ ਆ ਗਈਆਂ।
ਡੇਢ ਸੌ ਬੋਰੀ ਉਹਨੇ ਅਲੱਗ ਤੋਂ ਵੇਚਤੀ।
ਉਹ ਕਾਰਵਾਈ ਉਹਨਾਂ ਨੇ ਕਰਨ ਦਾ ਸਾਰਿਆਂ ਨੂੰ ਦਿੱਤਾ ਸੀਗਾ ਵੀ ਮੈਂ ਕਾਰਵਾਈ ਕਰਾਂਗਾ, ਪਰ ਜੇ ਹਜੇ ਨਹੀਂ ਹੋਈ, ਸਾਡੇ ਅਮਰਗੜ੍ਹ ਦੇ ਅੰਡਰ ਜਿਹੜੇ ਵੀ
ਉਹ ਅਜੇ ਤੱਕ ਕੋਈ ਕਾਰਵਾਈ ਨਹੀਂ।
ਕੁਛ ਨਹੀਂ ਹੋਇਆ ਮੈਡਮ।
ਆਉਂਦੇ ਆ, ਉਹਨਾਂ ਬਾਰੇ ਮੈਂ ਰਿਪੋਰਟ ਲੈ ਲੈਂਦੀ ਹਾਂ।
ਮੈਡਮ, ਸਰਕਾਰ ਤਾਂ ਕਹਿੰਦੀ ਅਸੀਂ ਭ੍ਰਿਸ਼ਟਾਚਾਰ ਜ਼ੀਰੋ ਲੈਵਲ ਤੇ ਖਤਮ ਕਰ ਰਹੇ ਹਾਂ, ਮੀਡੀਆ ਨਾਲ ਹਾਈਲਾਈਟ ਕਰ ਰਹੇ ਆ, ਅਫਸਰਸ਼ਾਹੀ ਕੁਛ ਵੀ ਨਹੀਂ ਕਰ ਰਹੀ।
ਨਹੀਂ, ਅਫਸਰਸ਼ਾਹੀ ਕਿਉਂ ਨਹੀਂ ਕਰ ਰਹੀ? ਅਫਸਰਸ਼ਾਹੀ ਸਾਰੇ ਆਪਣੇ ਐਫਰਟਸ ਕਰ ਰਹੀ ਹੈ।
ਸਾਨੂੰ ਨਹੀਂ ਲੱਗਦਾ ਨਾ ਜੀ ਇਹ ਗੱਲ, ਪਬਲਿਕ ਨੂੰ ਨਹੀਂ ਲੱਗ ਰਿਹਾ ਜੀ।
ਹਾਂ, ਨਹੀਂ, ਦੇਖੋ, ਜਿੰਨੀਆਂ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਉਂਦੇ ਆ ਗੱਲਾਂ, ਮੈਂ ਉਸ ਤੇ ਨਾਲ ਦੀ ਨਾਲ ਕਾਰਵਾਈ ਕਰਦੀ ਹਾਂ। ਮੈਨੂੰ ਕਦੀ ਦੁਬਾਰਾ ਆ ਕੇ ਕਿਸੇ ਨੇ ਨਹੀਂ ਕਿਹਾ ਹੈਗਾ ਕਿ ਹਾਂ, ਇਹ ਚੀਜ਼ ਮੈਡਮ ਜੀ ਹੋ ਨਹੀਂ ਰਹੀ ਹੈਗੀ।
ਨਹੀਂ, ਇੱਥੇ ਇਹ ਦੇਖਿਆ ਜਾਂਦਾ ਨਾ ਮੈਡਮ, ਇੱਕ ਮੰਨ ਲਓ ਤੁਹਾਡੇ ਕੋਲ ਲੈ ਕੇ ਆਏ ਅਸੀਂ ਮੀਂਹ ਪੈਂਦੇ ਦੇ ਵਿੱਚ ਉਹ, ਉਸ ਤੋਂ ਬਾਵਜੂਦ ਮੰਨ ਲਓ ਉਸ ਤੋਂ ਬਾਵਜੂਦ ਵੀ ਬੰਦਾ ਇੱਕ ਮੰਨ ਲਓ ਟਰੱਕ ਵੇਚ ਜਾਂਦਾ ਜੀ
ਹਾਂ। ਹੂੰ
ਵੇਚ ਦਿੰਦੇ ਜੀ ਇਨਕੁਆਇਰੀ, ਇਹਦਾ
ਕਣਕ ਦਾ, ਦੇਖੋ ਕਿੱਡੀ ਵੱਡੀ
ਨਹੀਂ, ਦੇਖੋ, ਤੁਸੀਂ ਮੇਰੇ
ਮਤਲਬ ਸ਼ਹਿ ਹੈ ਜੀ।
ਦੇਖੋ ਹੈ ਨਾ, ਕੋਈ ਡਰ ਭੈ ਹੈ ਹੀ ਨਹੀਂ ਪ੍ਰਸ਼ਾਸਨ ਦਾ ਨਾ।
ਧਿਆਨ ਦੇ ਵਿੱਚ ਇਹ ਲਿਆਂਦਾ ਸੀਗਾ ਕਿ ਬਾਰਿਸ਼ ਵਿੱਚ ਕਣਕ ਭਿੱਜ ਰਹੀ ਹੈ। ਮੈਂ ਨਾਲ ਦੀ ਨਾਲ ਉਸ ਚੀਜ਼ ਦੇ ਲਈ ਪੰਚ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ, ਬਟ ਜਿਹੜਾ ਚੋਰੀ ਹੋਏ ਦੀ ਗੱਲ ਹੈਗੀ, ਇਹ ਇਹ ਮੇਰੇ ਧਿਆਨ 'ਚ ਕਿਸੇ ਨੇ ਨਹੀਂ ਲਿਆਂਦੀ ਹੈਗੀ।
ਜੇ ਕਾਰਵਾਈ ਢਿੱਲੀ ਸੀ ਜੀ, ਤਾਂ ਕਰਕੇ ਉਹਨਾਂ ਨੇ ਫੇਰ ਦੁਬਾਰੇ ਉਸ ਚੀਜ਼ ਨੂੰ ਅੰਜਾਮ ਦਿੱਤਾ। ਸਾਡੇ ਕੋਲ ਟਰੱਕ ਨੰਬਰ ਵੀ ਹੈਗਾ,
ਜੇ ਸਖਤ ਕਾਰਵਾਈ ਹੁੰਦੀ ਤਾਂ ਦੁਬਾਰੇ ਐਕਸ਼ਨ ਨਹੀਂ ਹੁੰਦਾ ਸੀ।
ਚਲੋ,
ਡਰਾਈਵਰ ਦਾ ਨਾਮ, ਟਰੱਕ ਨੰਬਰ, ਸਾਰਾ ਕੁਝ ਹੈ।
ਸਾਡੇ ਕੋਲ ਇਹ ਸਾਰਾ ਕੁਝ।
ਡੀਐਫਐਸਸੀ ਦੇ ਕੋਲ ਹੋਏਗਾ, ਮੈਂ ਪੁੱਛ ਵੀ ਲਵਾਂਗੀ। ਜੋ ਸਾਡੇ ਇੱਥੇ ਦੇ ਇੰਸਪੈਕਟਰ ਹੈਗੇ ਆ ਲੋਕਲ ਅਮਰਗੜ੍ਹ ਦੇ, ਉਹਦੇ ਨਾਲ ਮੈਂ ਗੱਲ ਕਰ ਲਾਂਗੀ।
ਇਹ ਜਿਹੜੇ ਅਧਿਕਾਰੀ ਨੇ ਜੀ, ਸਾਰੇ ਮਿਲੇ ਹੋਏ ਨੇ ਜੀ ਇੱਕ ਦੂਜੇ ਨਾਲ ਉੱਪਰ ਤੋਂ ਥੱਲੇ ਤੱਕ।
ਮੈਡਮ, ਇੰਸਪੈਕਟਰਾਂ ਨੇ ਤਾਂ ਇੰਸਪੈਕਟਰ ਨੇ ਤਾਂ ਸਮਾਨ ਹੀ ਵੇਚਿਆ ਜੀ, ਉਹ ਤੁਹਾਨੂੰ ਕਿ ਸਹੀ ਗੱਲ ਕਿਵੇਂ ਦੇਣਗੇ ਜੀ ਉਹ?
ਚਲ ਨਹੀਂ, ਦੇਖੋ, ਇਹ ਚੀਜ਼ ਤੁਸੀਂ ਮੈਨੂੰ ਅੱਜ ਧਿਆਨ 'ਚ ਲਿਆ ਰਹੇ ਹੋ ਨਾ, ਮੇਰੇ ਧਿਆਨ 'ਚ ਸਿਰਫ ਬਾਰਿਸ਼ ਵਾਲੀ ਗੱਲ ਆਈ ਸੀ, ਉਹਦੇ ਲਈ ਮੈਂ ਲਿਖ ਦਿੱਤਾ। ਜੇ ਹੁਣ ਤੁਸੀਂ ਕਹਿ ਰਹੇ ਕਿ ਇੰਸਪੈਕਟਰ ਹੀ ਇਸ ਚੀਜ਼ ਦੇ ਵਿੱਚ ਇਨਵੋਲਵ ਹੈ, ਤਾਂ ਮੈਂ ਉਸ ਹਾਂ ਬਿਲਕੁਲ, ਮੈਂ ਉਸ ਚੀਜ਼ ਨੂੰ
ਹਾਂ ਮੈਡਮ, ਸਖਤ ਕਾਰਵਾਈ ਕਰੋ, ਲੋਕਾਂ ਦੀ ਇਹ ਮੰਗ ਹੈ ਖਾਸ ਕਰਕੇ ਵੀ ਇੰਨਾ ਮੀਡੀਆ 'ਚ ਹਾਈਲਾਈਟ ਹੋ ਗਿਆ ਤਾਂ ਪ੍ਰਸ਼ਾਸਨ ਸੁਣਨਾ ਜੀ।
ਨਹੀਂ ਨਹੀਂ, ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਪ੍ਰਸ਼ਾਸਨ ਸੁੱਤਾ ਪਿਆ ਹੈ ਜਾਂ ਪ੍ਰਸ਼ਾਸਨ ਨਹੀਂ ਕਾਰਵਾਈ ਕਰਨਾ ਚਾਹੁੰਦਾ। ਤੁਸੀਂ ਇੱਕ ਵਾਰੀ ਮੇਰੇ ਧਿਆਨ 'ਚ ਹੁਣ ਲਿਆ ਦਿੱਤਾ ਤੇ ਮੈਂ ਮੰਡੇ ਨੂੰ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੋਏਗਾ। ਤੁਸੀਂ ਮੇਰੇ ਨਾਲ ਦੁਬਾਰਾ ਵੀ ਆ ਕੇ ਗੱਲ ਕਰ ਸਕਦੇ ਆ ਕਿ ਉਸ ਚੀਜ਼ ਨੂੰ ਮੈਂ ਅੱਗੇ ਕਰਾਂਗੀ।
ਠੀਕ ਹੈ, ਠੀਕ ਹੈ।
मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल ਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਇਹਨਾਂ ਤੋਂ ਬਾਅਦ ਸਰਦਾਰ ਸ਼ਮਸ਼ੇਰ ਸਿੰਘ ਜੀ, ਸੁਪੁੱਤਰ ਸਰਦਾਰ ਅਛਰਾ ਸਿੰਘ, ਵਿਸ਼ੇਸ਼ ਤੌਰ ਤੇ ਤਾੜੀ ਮਾਰਦਾ ਕਰੋ। ਇਹਨਾਂ ਤੋਂ ਬਾਅਦ ਸਰਦਾਰ ਮਿਲਖਾ ਸਿੰਘ ਜੀ, ਪੁੱਤਰ ਸਰਦਾਰ ਗੁਲਾਬ ਸਿੰਘ, ਵਾਸੀ ਪਿੰਡ ਭੁੱਲ। ਉਹਨਾਂ ਦੇ ਜੇ ਪਰਿਵਾਰਕ ਮੈਂਬਰ ਆਏ ਨੇ ਜ਼ਰੂਰ। ਸੋ ਸਾਡੇ ਦਰਮਿਆਨ ਜਿਹੜੇ ਜੋਗਿੰਦਰ ਸਿੰਘ ਜੀ, ਜਿਹੜੇ ਪਿੰਡ ਰਾਮਪੁਰ ਛੰਨਾ, ਸਿਪਾਹੀ ਪ੍ਰੀਤਮ ਸਿੰਘ ਜੀ ਪਿੰਡ ਨਿਆਮਤਪੁਰ, ਉਹਨਾਂ ਦੇ ਪਰਿਵਾਰਕ ਮੈਂਬਰ ਵਿਸ਼ੇਸ਼ ਸਨਮਾਨ, ਤਾੜੀ ਮਾਰਦਿਆ ਕਰੋ ਜੀ। ਤੇ ਇਹਨਾਂ ਤੋਂ ਬਾਅਦ ਤਹਿਸੀਲਦਾਰ ਸਾਹਿਬ, ਜਿਨ੍ਹਾਂ ਦਾ ਇਸ ਸਮਾਗਮ ਦੇ ਪ੍ਰਬੰਧਾਂ ਲਈ ਵੱਡਾ, ਸਰਦਾਰ ਲਵਦੀਪ ਸਿੰਘ ਜੀ, ਸੋ ਵੱਡੇ ਸਹਿਯੋਗੀ ਸਾਡੇ। ਇਹਨਾਂ ਤੋਂ ਬਾਅਦ ਸਰਦਾਰ ਸਰਬਜੀਤ ਸਿੰਘ ਈਓ ਕਰਨਗੇ। ਇਹਨਾਂ ਤੋਂ ਬਾਅਦ ਲਖਵੀਰ ਚੰਦ ਜੀ, ਐਕਸਾਈਜ਼ ਅਫਸਰ, ਉਹ ਵੀ ਆਪਣਾ ਸਨਮਾਨ ਹਾਸਲ ਕਰਨਗੇ। ਇਹਨਾਂ ਤੋਂ ਬਾਅਦ ਫੂਡ ਐਂਡ ਸਪਲਾਈ ਸਿੰਘ ਜੀ, ਈਟੀਟੀ, ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਸਲੇਮਪੁਰ, ਮਿਸ਼ਨ ਸਮਰੱਥ ਦੇ ਵੱਡੇ ਸਹਿਯੋਗੀ ਨੇ ਸਾਡੇ। ਉਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਮਰ।